ਮੈਥੋਂ ਨਹੀਂ ਜਾਇਆ ਜਾਂਦਾ ਯਾਰ।
ਕਿਉਂ ਨਹੀਂ ਜਾ ਹੁੰਦਾ ਹੈਗਾ? ਜਦ ਵੀ ਮੈਂ ਕਹਿੰਨੀ ਉਦੋਂ ਹੀ ਤੁਸੀਂ ਮਨਾ ਕਰ ਦਿੰਦੇ ਆ।
ਕੀ ਮਨਾ ਕਰ ਦੇਣਾ? ਤੂੰ ਤਾਂ ਚੌਥੇ ਦਿਨ ਚੱਕ ਲੈਣੀ ਆ ਝੋਲਾ ਜਿਹਾ, ਕਹਿ ਦਿੰਦੀ ਆ ਮੈਂ ਚੱਲੀ ਆ ਪੇਕੇ। ਮੈਂ ਦੱਸ ਵਿਹਲਾ?
ਨਹੀਂ, ਤੁਹਾਨੂੰ ਪਤਾ ਨਹੀਂ ਹੈਗਾ, 5 ਸਾਲ ਹੋ ਗਏ ਤੁਹਾਨੂੰ ਮੇਰੇ ਨਾਲ ਗਏ ਨੂੰ, ਕਦੇ ਗਏ ਆ ਤੁਸੀਂ? ਤੁਸੀਂ ਕਦੇ ਆਪਣੇ ਆਪ ਤੇ ਕਿਹਾ ਹੈ ਮੈਨੂੰ ਵੀ ਚੱਲ?
ਉਹ ਤੈਨੂੰ ਪਤਾ ਹੈ, ਸਹੁਰੇ ਜਿੰਨਾ ਘੱਟ ਜਾਈਦਾ ਨਾ, ਬੰਦੇ ਦੀ ਉਨੀ ਇੱਜ਼ਤ ਵੱਧ ਹੁੰਦੀ ਹੈ, ਨਹੀਂ ਤਾਂ ਕਹਿ ਦਿੰਦੇ ਆ ਕੁੱਤਿਆਂ ਵਾਂਗੂ ਉਰੀ ਫਿਰੀ ਜਾਂਦਾ ਹੈ।
ਕੋਈ ਨਹੀਂ, ਤੇਰੀ ਇੱਜ਼ਤ ਕਿੰਨੀ ਤਾਂ ਕਰਦੇ ਆ ਉਹ, ਤੂੰ ਜਾਂਦਾ ਵੀ ਨਹੀਂ ਤਾਂ ਵੀ ਤੇਰੀ ਇੰਨੀ ਇੱਜ਼ਤ ਕਰਦੇ ਨੇ ਉਹ।
ਉਹ ਤਾਂ ਹੀ ਤਾਂ ਕਰਦੇ ਨੇ ਜੇ ਮੈਂ ਘੱਟ ਜਾਣਾ। ਜੇ ਮੈਂ ਰੋਜ਼ ਜਾ ਕੇ ਖੜਦਾ ਕਰੂੰ ਤੇਰੇ ਵਾਂਗੂ, ਫੇਰ ਤਾਂ ਬਸ ਮੈਨੂੰ ਦੇਤੇ ਉਹਨਾਂ ਨੇ ਮੁਰਗੇ ਤਲ ਕੇ।
ਜਦੇ ਤੂੰ ਆਪਣੀ ਭੈਣਾਂ ਕੋਲ ਤਾਂ ਜਦੇ ਚਲੇ ਜਾਂਦਾ, ਉੱਥੇ ਤੈਨੂੰ ਪਿੱਸੂ ਪੈ ਜਾਂਦੇ ਨੇ।
ਉਹ ਮੈਂ ਉਹਨਾਂ ਦਾ ਕੱਲਾ ਕੱਲਾ ਭਾਈ ਆ, ਨਾ ਮਾਂ ਹੈ ਨਾ ਬਾਪ ਹੈ। ਜੇ ਮੈਂ ਨਹੀਂ ਜਾਊਂਗਾ ਤਾਂ ਹੋਰ ਕੌਣ ਜਾਊਗਾ? ਮੈਨੂੰ ਤਾਂ ਉਹਨਾਂ ਦੇ ਦੁੱਖ ਸੁੱਖ 'ਚ ਖੜਨਾ ਹੀ ਪੈਣੂਗਾ। ਪਰ ਤੂੰ ਕਿਹੜਾ ਘੱਟ ਗੁਜ਼ਾਰਦੀ ਹੈ ਮੇਰੇ ਨਾਲ? ਜਦੋਂ ਮੈਂ ਤੈਨੂੰ ਕਹਿਣਾ ਵੀ ਆਜਾ ਨਿੱਕੀ ਕੋਲੇ ਮਿਲ ਕੇ ਆਈਏ, ਤੂੰ ਉਹਦੀ ਕਹਿ ਦਿੰਦੀ ਆ ਮੇਰਾ ਤਾਂ ਸਿਰ ਦੁਖਦਾ ਹੈ।
ਤੂੰ ਵੀ ਤਾਂ ਤੀਏ ਦਿਨ ਚਲੇ ਜਾਂਦੇ ਆ, ਜਾਂਦੇ ਨਹੀਂ ਤੁਸੀਂ ਤੀਏ ਦਿਨ?
ਉਹ ਮੈਂ ਤਾਂ ਜਾਨਾ, ਮੈਨੂੰ ਕੰਮ ਹੈ ਉਹਨਾਂ ਨਾਲ। ਤੈਨੂੰ ਪਤਾ ਭਾਜੀ ਨਾਲ ਮੇਰਾ ਚੱਲਦਾ ਹਿਸਾਬ ਕਿਤਾਬ, ਤਾਂ ਜਾਨਾ ਮੈਂ। ਔਰ ਤੂੰ ਦੱਸ ਨੀ, ਤੇਰੇ ਕਿਹੜੇ ਉੱਥੇ ਮੁਰਗੇ ਸਾਂਝੇ ਕਰੇ ਹੋਏ ਨੇ? ਚੱਕਦੀ ਆਂ ਚੁੰਨੀ ਭੱਜ ਲਾਨੀ ਆ ਤੁਸੀਂ ਹੈਂ। ਜੇ ਇਹਦਾ ਮਤਲਬ ਤੁਹਾਡਾ ਕਿਰਾਇਆ ਨਹੀਂ ਲੱਗਦਾ ਤਾਂ ਤੁਹਾਨੇ ਨੇਰੀਆਂ ਠਾਲ ਕੇ ਰੱਖਣੀਆਂ ਨੇ, ਹਨਾ?
ਤੁਹਾਨੂੰ ਤਾਂ ਇਹੀ ਹੈ ਵੀ ਬਸ ਫ੍ਰੀ ਦੀ ਬੱਸ ਆ, ਆਧਾਰ ਕਾਰਡ ਦਿਖਾਓ ਤੇ ਚਲੇ ਜਾਓ।
ਤੂੰ ਜਾਨੀ ਐ, ਇਹ ਤੈਨੂੰ ਐ, ਮੈਨੂੰ ਨਹੀਂ ਹੈਗਾ।
ਮੈਨੂੰ ਤਾਂ ਹੈ ਆ, ਕੁਛ ਲੈ ਕੇ ਵੀ ਤਾਂ ਜਾਣਾ ਹੁੰਦਾ, ਏਦਾਂ ਹੀ ਚਲੇ ਜਾਂਦੇ ਕਿਤੇ?
ਆਹੋ, ਤੂੰ ਤਾਂ ਜਿਵੇਂ ਕਦੇ ਕੁਝ ਲੈ ਕੇ ਨਹੀਂ ਗਈ, ਐਂ ਜਿਵੇਂ ਉਹ ਝੋਲਾ ਚੱਕਦੀ ਐਵੇਂ ਹੀ ਵਗ ਜਾਂਦੀ ਐ, ਖਾਲੀ ਹੱਥ ਮੁੜ ਆਉਂਦੇ ਆ, ਹਨਾ? ਆਹ ਪੰਜ ਪੰਜ ਦਰਜਨਾਂ ਤਾਂ ਤੂੰ ਕੇਲਿਆਂ ਦੀਆਂ ਲੈ ਕੇ ਜਾਂਦੀ ਐ, ਚਾਰ ਚਾਰ ਦਰਜਨਾਂ ਲੈ ਕੇ ਜਾਂਦੀ ਐ ਸੰਗਤਰੇ ਦੀਆਂ। ਹਲੇ ਹੋਰ ਦੱਸ ਕੀ ਜਾਣ ਦੇਵਾਂ?
ਤੁਸੀਂ ਆਹੀ ਗਿਣਦੇ ਰਹਿੰਦੇ ਆ।
ਓਏ ਹੋਰ ਮੈਂ ਕੀ ਕਰਾਂ? ਤੂੰ ਸ਼ੁਕਰ ਮਨਾਇਆ ਕਰ, ਸ਼ੁਕਰ ਮਨਾਇਆ ਕਰ, ਤੈਨੂੰ ਨਹੀਂ ਮੈਂ ਰੋਕਦਾ ਟੋਕਦਾ ਜਾਣ ਕਨੀ, ਤੂੰ ਮੈਨੂੰ ਵੀ ਨਾਲ ਘੜੀਸਦੀ ਐ। ਹੱਦ ਹੋ ਗਈ ਯਾਰ ਤੇਰੇ ਵਾਲੀ। ਨਾਲੇ ਮੈਂ ਬੰਦਾ ਕੰਮ ਕਾਰ ਨਹੀਂ ਦੇਖੂੰਗਾ, ਹੋਰ ਕੀ ਕਰੂੰਗਾ ਮੈਂ? ਤੂੰ ਤਾਂ ਬਸ ਮਾੜਾ ਜਿਹਾ ਫੋਨ ਨਹੀਂ ਵੱਜਣ ਦਿੰਦਾ ਸਾਲਾ। ਇੱਕ ਤਾਂ ਮੈਨੂੰ ਤੇਰਾ ਫੋਨ ਜਾ ਭੰਨਣਾ ਪਊਗਾ। ਦੂਜੇ ਦਿਨ, ਦੂਜੇ ਦਿਨ ਉਹਦੀ ਖੜਕਾ ਦਿੰਦੇ ਨੇ, ਮਿੰਟ ਮਿੰਟ ਦੀ ਖਬਰ ਲੈਂਦੇ ਨੇ, ਪਾਣੀ ਪੀ ਲਿਆ, ਰੋਟੀ ਖਾ ਲਈ। ਵੀ ਦੱਸ ਤੂੰ ਜਵਾਕੜੀ ਐ ਵੀ ਤੈਨੂੰ ਪਤਾ ਨਹੀਂ ਹੋਗਾ? 5 ਸਾਲ ਹੋ ਗਏ ਤੈਨੂੰ ਵਿਆਹ ਕੇ ਆਈ ਨੂੰ, ਹਾਲੇ ਤੱਕ ਤੈਨੂੰ ਪਤਾ ਹੀ ਨਹੀਂ, ਖਾਣਾ ਪੀਣਾ ਨਹੀਂ ਆਇਆ, ਉਹਨਾਂ ਦੇ ਕਹੇ ਤੋਂ ਚੱਲੇਗੀ ਤੂੰ?
ਜਸ਼, ਤੁਸੀਂ ਸੁਣਦੇ ਨਹੀਂ ਹੈਗੇ। ਹੁਣ ਮੇਰੀ ਮਾਂ ਹੈ, ਮੈਨੂੰ ਮਿਲ ਕੇ ਤਾਂ ਆਣਾ ਹੀ ਹੈ ਨਾ। ਮੇਰਾ ਵੀ ਤਾਂ ਦਿਲ ਕਰਦਾ ਵੀ ਮੈਂ ਆਪਣੀ ਮਾਂ ਕੋਲ ਜਾਵਾਂ, ਪੇਕੇ ਮਿਲ ਕੇ ਆਵਾਂ। ਤੁਸੀਂ ਵੀ ਤਾਂ ਆਪਣੀ ਮਾਂ ਕੋਲ ਰਹਿੰਦੇ ਆ, ਤੁਹਾਡਾ ਇਸ ਕਰਕੇ ਨਹੀਂ ਜੀ ਕਰਦਾ ਹੈਗਾ। ਮੇਰੀ ਮਾਂ ਤਾਂ ਦੂਰ ਆ ਨਾ, ਤਾਂ ਕਰਕੇ ਮੇਰਾ ਜੀ ਕਰਦਾ ਜਾਣ ਨੂੰ।
ਉਹ ਗੱਲ ਸੁਣ, ਮੈਨੂੰ ਵੀ ਪਤਾ ਹੈ ਮਾਂ ਨੂੰ ਮਿਲਣਾ ਚਾਹੀਦਾ ਤੈਨੂੰ, ਮੈਨੂੰ ਵੀ ਚਾਹੀਦਾ ਹੈ। ਪਰ ਇਹਦਾ ਮਤਲਬ ਇਹ ਥੋੜਾ ਵੀ ਹਫ਼ਤੇ 'ਚ ਤੂੰ ਤਿੰਨ ਵਾਰੀ ਜਾਏਂਗੀ। ਹੱਦ ਹੋ ਗਈ ਯਾਰ। ਉਹਨਾਂ ਨੇ ਹੁਣ ਤੈਨੂੰ ਰੋਕਦੇ ਟੋਕਦੇ ਨਹੀਂ, ਕਹਿੰਦੇ ਨਹੀਂ ਇਹ ਵੀ ਤੂੰ ਤੀਜੇ ਦਿਨ ਚੱਕ ਕੇ ਚੁੰਨੀ ਉਰੇ ਆ ਜਾਣੀ ਹੈ? ਮਾੜਾ ਮੋਟਾ ਘਰ-ਬਾਰ ਦੇਖ ਲਿਆ ਕਰ। ਆਹ ਦੇਖ ਲੈ ਕੀ ਜਲੂਸ ਕੱਢ ਰੱਖਿਆ ਤੈਂ ਘਰ ਦਾ। ਆਹ ਸਾਫ਼ ਸਫਾਈ ਤਾਂ ਕਰਨਾ ਤੇਰੇ ਧਿਆਨ 'ਚ ਰਹਿੰਦਾ ਨਹੀਂ। ਆਹ ਲਾ ਲਈ ਸੁਰਖੀ ਪਾਊਡਰ ਜਿਹੀ, ਜਾ ਕੇ ਲੰਘ ਜਾਂਦੇ ਆ ਬੱਸ ਚੜ੍ਹ ਕੇ ਆਧਾਰ ਕਾਰਡ ਲੈ ਕੇ। ਇੱਧਰ ਵੀ ਦੇਖ ਲਿਆ ਕਰ ਮਾੜਾ ਮੋਟਾ, ਕੋਈ ਬੰਦੇ ਦਾ ਵੀ ਦੁੱਖ ਸੁੱਖ ਸੁਣ ਲਿਆ ਕਰ।
ਮੈਂ ਸਾਰਾ ਕੰਮ ਆਲਰੇਡੀ ਕਰ ਦਿੱਤਾ ਹੈ।
ਹਾਂ, ਉਹ ਦੇਖ ਲੈ, ਉਹ ਦੇਖੀਂ ਮਾੜਾ ਜਿਹਾ, ਉਹ ਭਾਂਡੇ ਕਿਵੇਂ ਪਏ ਨੇ, ਉਹ ਦੇਖ ਲੈ, ਉਹ ਕੱਪੜੇ ਕਿਵੇਂ ਸਿੱਟ ਰੱਖੇ ਨੇ ਸਾਫ਼ ਸਫਾਈ ਵਾਲੇ। ਇੱਧਰ ਆ, ਆਹ ਕੀ ਹੈ, ਆਹ ਕੀ ਹੈ? ਇਹਨਾਂ ਨੂੰ ਸੁੱਕਣੇ ਮੈਂ ਪਾ ਕੇ ਜਾਊਂਗਾ? ਆਹ ਪਲੇਟਾਂ ਰੁਲਦੀਆਂ ਫਿਰਦੀਆਂ ਨੇ।
ਤੁਸੀਂ ਮੈਨੂੰ ਇਹ ਦੱਸੋ, ਜਾਣਾ ਕਿ ਨਹੀਂ ਜਾਣਾ?
ਮੇਰੀ ਗੱਲ ਸੁਣ ਲੈ, ਅੱਜ ਲਿਖਿਆ ਲੈ ਮੈਥੋਂ, ਬੇਸ਼ੱਕ ਕੱਲ ਨੂੰ ਲਿਖਿਆ ਲਈ, ਮੈਥੋਂ ਨਹੀਂ ਆ ਦੂਜੇ ਤੀਜੇ ਦਿਨ ਜਾਇਆ ਜਾਂਦਾ। ਹੋਇਆ ਬੰਦਾ ਸਾਲ 6 ਮਹੀਨੇ 'ਚ ਇੱਕ ਵਾਰੀ ਗੇੜਾ ਮਾਰਿਆ ਆ, ਪਰ ਤੈਨੂੰ ਤਾਂ ਕੋਈ ਸੋਚ ਫਿਕਰ ਨਹੀਂ, ਤੈਨੂੰ ਆਪਦਾ ਘਰ ਤਾਂ ਦਿਖਦਾ ਨਹੀਂ, ਹਾਂ ਉੱਥੇ ਵੱਸਦੀ ਐ।
ਮੈਨੂੰ ਆਪਦਾ ਘਰ ਦਿਖਦਾ ਹੈ, ਮੇਰੀ ਮਾਂ ਬਿਮਾਰ ਹੈ, ਇਸ ਕਰਕੇ ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦੀ ਹਾਂ ਕਿ ਚੱਲੋ ਚੱਲੋ, ਤੁਸੀਂ ਜਾਂਦੇ ਹੀ ਨਹੀਂ ਹੈਗੇ।
ਉਹ ਮੰਨਿਆ ਬੀਬੀ ਬਿਮਾਰ ਐ, ਤੇਰਾ ਭਾਈ ਵੀ ਤਾਂ ਹੈਗਾ, ਤੇਰੀ ਭਰਜਾਈ ਵੀ ਤਾਂ ਹੈਗੀ ਆ ਦੇਖਭਾਲ ਕਰਨ ਲਈ। ਕਹਿੰਦਾ ਤੈਨੂੰ ਬੜਾ ਉਹ ਆਉਂਦਾ ਹੈ, ਤੂੰ ਡਾਕਟਰ ਨਹੀਂ ਲੱਗੀ ਹੋਈ ਐ, ਜਾ ਜਾ ਕੇ ਉੱਥੇ ਬਹਿਨੀ ਐ। ਨਾਲੇ ਉਹ ਵੀ ਤੰਗ ਆ ਰਹੇ ਨੇ, ਤੈਨੂੰ ਇੱਕ ਕਹਿ ਬੋਲ ਕੇ ਸੁਣਾਉਂਦੇ ਨਹੀਂ ਵਿਚਾਰੇ। ਤੂੰ ਉਹ ਕੱਟ ਲੈਣ ਦੇ ਉਹਨਾਂ ਨੂੰ ਆਪਦੀ ਜੂਨ। ਤੂੰ ਕਿਉਂ ਭਾਲਦੀ ਐ ਉਰੇ? ਉਰੇ ਸਾਰਾ ਕੁਝ ਤਾਂ ਹੈਗਾ, ਚੱਕਦੀ ਐ ਝੋਲਾ ਉਹਦੀ ਲੰਘ ਜਾਣੀ ਐ।
ਆ ਚੱਕੋ, ਪੈ ਜਾਂਦੀ।
ਹਾਂ, ਵਧੀਆ ਰਹੇਂਗੀ ਤੂੰ ਜੇ ਬੰਦਿਆਂ ਵਾਂਗੂ ਮੰਨ ਲਿਆ ਕਰੇ ਗੱਲ ਮੇਰੀ। ਕਾਹਨੂੰ ਤੜਕੀ ਤੜਕੀ ਕਲੇਸ਼ ਪਾਵੇਂ? ਰੋਟੀ ਨਹੀਂ ਲਾਣੀ, ਟੁੱਕ ਨਹੀਂ ਲਾਣਾ, ਮੈਂ ਚੱਲੀ ਆਂ ਪੇਕੇ। ਮੇਰੇ ਸਾਲੀ ਨੇ ਐ ਨਹੀਂ ਅੱਡ ਤੋਂ ਦੇ ਰੱਖਿਆ।
ਪਤਾ ਨਹੀਂ ਕਿਹੋ ਜਿਹਾ ਝਾਊ ਜਿਹਾ ਪੱਲੇ ਪੈ ਗਿਆ ਮੇਰੇ, ਇੰਨਾ ਦੁਖੀ ਕਰਦਾ ਨਾ। ਆਪਣੀਆਂ ਭੈਣਾਂ ਦੇ ਜਦ ਦੇਖੇ ਉਦੋਂ ਹੀ ਚਲੇ ਜਾਂਦਾ ਹੈ। ਉਹਨਾਂ ਨੇ ਡੈਣਾ ਨੇ ਮੇਰਾ ਘਰ ਪੱਟਿਆ ਹੋਇਆ ਹੈ। ਇਹ ਡੈਣਾ ਪਤਾ ਨਹੀਂ ਕਿੱਥੇ ਮੇਰੇ ਪੱਲੇ ਪੈ ਗਈਆਂ। ਮੇਰੇ ਘਰ ਵਾਲੇ ਨੇ ਤਾਂ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। ਜਦੋਂ ਵੀ ਕਹਾਂ ਪੇਕੇ ਚੱਲ, ਉਦੋਂ ਹੀ ਪਤਾ ਨਹੀਂ ਇਹਦੇ ਕੀ ਮਾਊ ਪੈ ਜਾਂਦੇ ਆ। ਬੜਾ ਔਖਾ ਕੀਤਾ ਹੋਇਆ ਹੈ। ਕੀ ਕਰਾਂ ਇਸ ਬੰਦੇ ਦਾ? ਹਾਏ ਮੇਰਾ ਸਿਰ।
ਓ।
ਹਾਂ।
ਕੀ ਹੋ ਗਿਆ ਤੈਨੂੰ?
ਸਿਰ 'ਚ ਬਹੁਤ ਦਰਦ ਹੁੰਦਾ ਹੈ ਮੇਰੇ, ਪਤਾ ਨਹੀਂ ਕੀ ਹੋ ਗਿਆ।
ਹੋਣਾ ਕੀ ਹੈ, ਮਾੜਾ ਮੋਟਾ ਸਿਰ ਦੁਖਣ ਲੱਗ ਜਾਂਦਾ ਹੈ। ਰਾਤ ਨੂੰ ਤਾਂ ਤੂੰ ਪੈਂਦੀ ਨਹੀਂ, ਮੋਬਾਈਲ ਜੇ ਤੇ ਲੱਗੀ ਰਹਿੰਦੀ ਆ ਸਾਰਾ ਦਿਨ।
ਕੱਲਾ ਸਿਰ ਹੀ ਨਹੀਂ ਦੁਖ ਰਿਹਾ, ਸਾਰੇ ਸਰੀਰ 'ਚ ਦਰਦ ਹੋ ਰਿਹਾ।
ਚੱਲ ਕੋਈ ਨਾ, ਗੋਲੀ ਗਾਲੀ ਲੈ ਲੈ, ਠੀਕ ਹੋ ਜਾਏਗੀ।
ਦਵਾਈ ਦਵਾ ਕੇ ਲਿਆਓ ਤੁਸੀਂ ਮੈਨੂੰ।
ਲੈ ਹੱਦ ਹੋ ਗਈ ਤੇਰੇ ਲਈ ਤਾਂ ਯਾਰ, ਦਵਾਈ ਕਿੱਥੋਂ ਦਵਾ ਲਿਆਵਾਂ? ਰੋਟੀ ਲਾ ਦੀ ਤੂੰ?
ਬਾਹਰ ਖਾ ਲਓ ਜਾ ਕੇ, ਮੇਰੇ ਤੇ ਨਹੀਂ ਬਣਦੀ ਰੋਟੀ।
ਆਹ ਕੀ ਗੱਲ ਬਣੀ?
ਮੈਂ ਠੀਕ ਨਹੀਂ ਹੈਗੀ, ਮੇਰੇ ਤੇ ਨਹੀਂ ਬਣਨੀ।
ਯਾਰ ਦੋ ਰੋਟੀਆਂ ਤਾਂ ਲਾਣੀਆਂ ਤੀਆਂ, ਮੈਂ ਖਾ ਕੇ ਵਗ ਜਾਣਾ, ਬਾਕੀ ਮੈਂ ਉੱਥੇ ਬਾਹਰ ਖਾ ਲਾਂਦਾ, ਤੇ ਤੂੰ ਉਹ ਵੀ ਨਹੀਂ ਲਈਆਂ। ਹੱਦ ਹੈ ਤੇਰੇ ਵਾਲੀ ਤਾਂ ਜਮੀ।
ਜਦ ਮੈਂ ਠੀਕ ਹੀ ਨਹੀਂ ਹੈਗੀ, ਮੈਂ ਕਿੱਦਾਂ ਬਣਾ ਦਾਂ? ਤੁਸੀਂ ਬਾਹਰ ਜਾ ਕੇ ਖਾ ਲਓ ਰੋਟੀ।
ਬਾਹਰ ਹੀ ਖਾਣੀ ਪਊਗੀ।
ਹਾਂ, ਬਾਹਰ ਖਾ ਲਓ।
ਕਿਉਂਕਿ ਹੁਣ ਘਰੋਂ ਤਾਂ ਮਿਲਣੋਂ ਨਹੀਂ ਰਹੀ ਮੈਨੂੰ, ਘਰੋਂ ਤਾਂ ਮਿਲਣੋਂ ਹਟ ਗਈ। ਤੇਰਾ ਤਾਂ ਹੋ ਗਿਆ ਰੋਜ਼ ਦੀ ਕੰਮ, ਕਦੇ ਮੇਰਾ ਆਹ ਦੁਖਦਾ, ਕਦੇ ਮੈਨੂੰ ਆਹ ਤਕਲੀਫ ਹੈ, ਕਦੇ ਆਹ ਤਕਲੀਫ ਹੈ। ਕਦੇ ਹੱਸ ਕੇ ਕਿਹਾ ਵੀ ਹੈ ਵੀ ਆ ਜਾ ਆਪਾਂ।
ਨਹੀਂ, ਜਦੋਂ ਮੈਂ ਠੀਕ ਹੀ ਨਹੀਂ ਹੈਗੀ, ਮੈਂ ਕਿਵੇਂ ਬਣਾ ਦੇਵਾਂ ਰੋਟੀ?
ਆਹੋ, ਠੀਕ ਨੂੰ ਚੱਲਿਆ ਤੇਰੇ ਯਾਰਾ। ਨਾਲੇ ਇੱਥੇ ਐਂ ਕਰ, ਆਹ ਲੈ ਕੇ ਇੱਕ ਅੱਧੀ ਸਿਰ ਦੁਖਦੇ ਦੀ ਗੋਲੀ, ਬਣਾ ਦੇ ਦੋ ਰੋਟੀਆਂ, ਮੈਂ ਖਾ ਕੇ ਜਾਵਾਂ।
ਉਹਦੇ ਨਾਲ ਨਹੀਂ ਠੀਕ ਹੋਣਾ, ਮੈਂ ਦੋ ਵਾਰੀ ਲੈ ਲਈ। ਮੈਨੂੰ ਤਾਂ ਦਵਾ ਕੇ ਲੈ ਕੇ ਆਓ ਦਵਾਈ ਜਾ ਕੇ ਡਾਕਟਰ ਕੋਲ।
ਮੇਰੇ ਕੋਲੇ ਕੋਈ ਟਾਈਮ ਟੂਮ ਨਹੀਂ ਹੈਗਾ ਡਾਕਟਰ ਡੂਕਟਰ ਕੋਲੇ ਜਾਣ ਦਾ। ਮੈਂ ਤਾਂ ਤੇਰੇ ਰੋਟੀ ਦੇ ਚੱਕਰ 'ਚ ਪਹਿਲਾਂ ਹੀ ਲੇਟ ਕਰਵਾਤਾ ਤੂੰ।
ਨਾ ਹੋਰ ਕਿਹਨੂੰ ਦਵਾ ਕੇ ਲੈ ਕੇ ਆਉਂਗਾ ਜੇ ਤੂੰ ਮੈਨੂੰ ਨਹੀਂ ਦਵਾਈ ਦਵਾ ਸਕਦਾ? ਅੱਜ ਕੱਲ ਨਾ ਮੈਨੂੰ ਤੇਰੇ ਲੱਛਣ ਠੀਕ ਨਹੀਂ ਲੱਗਦੇ।
ਕਿਉਂ, ਮੇਰੇ ਲੱਛਣਾਂ ਨੂੰ ਕੀ ਹੋ ਗਿਆ?
ਅੱਜ ਕੱਲ ਨਾ ਤੂੰ ਮੈਨੂੰ ਚੰਗਾ ਨਹੀਂ ਲੱਗਦਾ, ਮੈਨੂੰ ਲੱਗਦਾ ਤੇਰਾ ਕੋਈ ਚੱਕਰ ਬਾਹਰ ਚੱਲਦਾ ਹੈ।
ਤੇਰੇ ਲੱਛਣ ਜੇ ਮੈਨੂੰ ਠੀਕ ਨਹੀਂ ਲੱਗਦੇ ਹੈਗੇ।
ਉਹ ਬੱਸ ਕਰ, ਬੱਸ ਕਰ, ਪਤਾ ਨਹੀਂ ਦਿਮਾਗ ਦੇ ਵਿੱਚ ਕੀ ਕੀ ਚੱਲਦਾ ਰਹਿੰਦਾ ਤੇਰੇ। ਉਹ ਤੈਨੂੰ ਤਾਂ ਸ਼ੁਕਰ ਮਨਾਉਣਾ ਚਾਹੀਦਾ ਵੀ ਮੈਨੂੰ ਬੰਦਾ ਸਾਊ ਟੱਕਰ ਗਿਆ। ਜੇ ਕੋਈ ਹੋਰ ਹੁੰਦਾ ਨਾ, ਤੇਰੇ ਮਾਰ ਮਾਰ ਜੁੱਤੀਆਂ, ਨਾਲ ਤਾਂ ਤੇਥੋਂ ਲਹਾਉਂਦਾ ਰੋਟੀ, ਨਾਲੇ ਫੇਰ ਤੈਨੂੰ ਅਕਲ ਆਉਂਦੀ।
ਨਾ ਸਾਊ, ਸਾਊ ਕਿਹੜੇ ਚੱਕਰ ਤੋਂ ਆ? ਕਿੱਧਰ ਤੋਂ ਹੈਗੇ ਆ ਤੂੰ ਸਾਊ, ਮੈਨੂੰ ਦੱਸੀਂ ਤਾਂ ਸਹੀ।
ਹੋਰ ਸਾਊ ਆ ਜਿਹੜਾ ਤੇਰੇ ਨਾਲ ਕੱਟੀ ਜਾਣਾ। ਜੇ ਕੋਈ ਹੋਰ ਹੁੰਦਾ, ਕਦੋਂ ਦਾ ਡੰਡੀ ਡੇਰਾ ਲਵਾ ਦਿੰਦਾ, ਲੰਘਾ ਦਿੰਦਾ ਤੈਨੂੰ ਉਰੋਂ।
ਨਾ ਤੇਰੇ ਕੋਲ ਤਾਂ ਮੇਰੇ ਲਈ ਟਾਈਮ ਹੀ ਨਹੀਂ ਹੈਗਾ। ਪਤਾ ਨਹੀਂ ਕਿਹੜੀ ਕੰਜਰੀਆਂ ਨੂੰ ਦਵਾਉਂਦਾ ਫਿਰਦਾ ਤੂੰ ਦਵਾਈਆਂ, ਤਾਂ ਹੀ ਤੂੰ ਰਾਤਾਂ ਨੂੰ ਲੇਟ ਆਨਾ ਹੈ, ਤਾਂ ਹੀ ਤੇਰੇ ਕੋਲ ਮੇਰੇ ਲਈ ਟਾਈਮ ਨਹੀਂ ਹੈਗਾ।
ਨਾ ਕੀ ਕਿਹਾ ਤੂੰ ਮੈਨੂੰ? ਕਿਹਦੇ ਨਾਲ ਦੇਖ ਲਿਆ ਹੈ ਸਕੂਟਰ ਤੇ ਚੜ੍ਹਦੇ ਨੂੰ? ਮੇਰੇ ਸਾਲਕਣੇ ਦੀ, ਬੋਲਣ ਅੱਗੇ ਦੇਖ ਤਾਂ ਲਿਆ ਕਰ ਅੱਗਾ ਪਿੱਛਾ ਵੀ ਕੀ ਕਹਿੰਦੇ ਕੀ ਨਾ। ਜਿਹੜਾ ਤੇਰੇ ਫੋਨ ਦਾ ਚੱਲਦਾ ਨਾ 24 ਘੰਟੇ, ਇਹੀ ਤੇਰੇ ਦਿਮਾਗ 'ਚ ਘੋਲਦੇ ਨੇ ਵੀ ਹਾਂ ਧਿਆਨ ਰੱਖਿਆ ਕਰ, ਐਂ ਕਰਿਆ ਕਰ, ਬਾਹ ਕਰਿਆ ਕਰ। ਤੈਨੂੰ ਆਪ ਤੋਂ ਤਾਂ ਕੋਈ ਸਹਾਉਂਦਾ ਨਹੀਂ, ਰੋਟੀਆਂ ਤੇ ਇੱਥੋਂ ਲੈਂਦੀਆਂ ਨਹੀਂ। ਮੇਰੀ ਗੱਲ ਸੁਣ ਲੈ, ਮੈਥੋਂ ਨਹੀਂ ਦਵਾਈ ਦਵੂਈ ਦਵਾਈ ਜਾਂਦੀ। ਲੰਘ ਜਾ ਜਾਂ ਤਾਂ ਡਾਕਟਰ ਤੋਂ ਆਪ ਲਈ, ਨਹੀਂ ਦੋ ਗੋਲੀਆਂ ਖਾ ਕੇ ਹੋਰ ਸੋ ਜਾ, ਕਿਉਂਕਿ ਡੱਕਾ ਤਾਂ ਤੋੜਨਾ ਨਹੀਂ ਕੁਛ। ਬਸ ਜ਼ਬਾਨ ਲੜਾਣੀ ਹੈ ਮੇਰੇ ਨਾਲ, ਥੋੜ੍ਹੀ ਲੜਾ ਲੈ, ਬਾਹਲੀ ਲੜਾ ਲੈ।
ਅੱਛਾ, ਰੋਟੀਆਂ ਤੈਨੂੰ ਕੌਣ ਪਕਾ ਕੇ ਦਿੰਦਾ ਅੱਗੇ? ਜੇ ਅੱਜ ਮੇਰੇ ਤੇ ਰੋਟੀ ਨਹੀਂ ਬਣੀ, ਮੇਰਾ ਸਰੀਰ ਨਹੀਂ ਠੀਕ, ਮੈਂ ਤਾਂ ਹੀ ਤੈਨੂੰ ਕਿਹਾ ਤੂੰ ਬਾਹਰ ਜਾ ਕੇ ਖਾ ਆ।
ਦੋ ਤਾਂ ਟੋਟਰੂ ਆ ਇਸ ਘਰ 'ਚ, ਤੂੰ ਹੀ ਨਹੀਂ ਰੋਟੀਆਂ ਲਾਹ ਲਾਹ ਕੇ ਦੇਂਗੀ, ਹੋਰ ਕੌਣ ਦੇਊਗਾ? ਕਹਿੰਦਾ ਮੈਂ ਥੱਪਿਆ ਕਰਾਂ ਆਪਦੀਆਂ, ਤੂੰ ਆਪਦੀਆਂ ਥੱਪਿਆ ਕਰੇਂਗੀ।
ਜਿਹੜੇ ਤੂੰ ਲੱਛਣ ਕਰਦਾ ਫਿਰਦਾ ਨਾ, ਮੈਂ ਇੰਨੀ ਜਵਾਕੜੀ ਨਹੀਂ ਹੈਗੀ ਕਿ ਮੈਨੂੰ ਪਤਾ ਨਹੀਂ ਲੱਗਦਾ। ਸਭ ਪਤਾ ਮੈਨੂੰ ਵੀ ਤੂੰ ਕੀ ਕਰਦਾ ਫਿਰ ਬਾਹਰ।
ਕੀ ਨਹੀਂ ਪਤਾ ਲੱਗਦਾ? ਕੀ ਬਾਹਰ ਕਰਦਾ? ਤੂੰ ਮੇਰੇ ਨਾਲ ਜਾ ਜਾ ਕੇ ਦੇਖਦੀ ਐ।
ਅੱਜ ਕੱਲ੍ਹ ਤੂੰ ਤਾਂ ਹੀ ਨਹੀਂ ਮੈਨੂੰ ਪੁੱਛਦਾ, ਤਾਂ ਹੀ ਮੇਰੇ ਨਾਲ ਦਵਾਈ ਲੈਣ ਨਹੀਂ ਜਾਂਦਾ ਹੈਗਾ। ਜੇ ਮੈਂ ਕਹਾਂ ਮੇਰੇ ਪੇਕੇ ਚੱਲ, ਤਾਂ ਉੱਥੇ ਵੀ ਤੂੰ ਮੇਰੇ ਨਾਲ ਲੜਦਾ ਰਹਿਣਾ, ਉੱਥੇ ਨਹੀਂ ਤੂੰ ਜਾਂਦਾ ਹੈਗਾ। ਦੱਸ, ਮੇਰੇ ਪੇਕਿਆਂ ਦੇ ਬਿਨਾਂ ਹੋਰ ਹੈ ਹੀ ਕੌਣ?
ਉਹ ਤੂੰ ਤਾਂ ਵਿਹਲੀ ਐ, ਤੈਨੂੰ ਕੋਈ ਕੰਮ ਕਾਰ ਤਾਂ ਹੈ ਨਹੀਂ। ਘਰ ਦਾ ਕੰਮ ਤੂੰ ਮਸਾਂ ਰੋ ਪਿੱਟ ਕੇ ਕਰਦੀ ਐ, ਠੀਕ ਐ? ਤੈਨੂੰ ਤਾਂ ਬਸ ਐਂ ਸੈਲ ਸਪੱਟਿਆਂ ਦੀ ਲੱਗੀ ਰਹਿੰਦੀ ਐ ਵੀ ਮੈਂ ਇੱਧਰ ਵੀ ਲੰਘ ਜਾਂ, ਇੱਧਰ ਵੀ ਲੰਘ ਜਾਂ। ਮੈਨੂੰ ਤਾਂ 100 ਕੰਮ ਨੇ, ਤਾਂ ਕਰਕੇ ਮੈਂ ਕੰਮ ਕਰਦਾ। ਤੇਰਾ ਤਾਂ ਬਸ ਹਿੱਲਿਆ ਪਿਆ ਸਿਸਟਮ, ਦੇਖ ਲਿਆ ਮੈਂ। ਮੇਰੀ ਗੱਲ ਸੁਣੀਂ, ਹੁਣ ਤਾਂ ਚੱਲ ਮੈਂ ਬਾਹਰ ਖਾ ਲੂੰਗਾ, ਆਥਣ ਦੀ ਲਾਹ ਕੇ ਰੱਖ ਦੀਂ।
ਮੇਰੇ ਤੇ ਨਹੀਂ ਬਣਦੀਆਂ ਰੋਟੀਆਂ, ਆਪਣਾ ਜਿੱਥੋਂ ਮਰਜ਼ੀ ਬਣਵਾ।
ਅੱਛਾ?
ਹਾਂ।
ਜੇ ਆਹ ਗੱਲ ਹੈ ਨਾ, ਸੱਦ ਲੈ ਤੇਰੀ ਮਾਂ ਨੂੰ, ਕਰਦਾ ਉਹਦੇ ਨਾਲ ਗੱਲ ਮੈਂ ਵੀ ਇਹ ਤੋਂ ਕਿਉਂ ਨਹੀਂ ਲੈਂਦੀਆਂ ਰੋਟੀਆਂ। ਆਥਣੇ ਬੁਲਾ ਕੇ ਰੱਖੀਂ ਚੰਗਾ, ਨਹੀਂ ਫਿਰ ਰੋਟੀਆਂ ਲਾਹ ਕੇ ਰੱਖੀਂ।
ਚੱਲ ਜਾ ਜਾ, ਮੇਰੇ ਤੇ ਨਹੀਂ ਬਣਦੀ।
ਓ ਬਲਜੀਤ।
ਆ ਗਏ?
ਮੈਂ ਤਾਂ ਆ ਗਿਆ। ਕੀ ਗੱਲ, ਹਲੇ ਤੂੰ ਠੀਕ ਨਹੀਂ ਹੋਈ?
ਨਹੀਂ, ਠੀਕ ਨਹੀਂ ਹੈਗੀ।
ਹੈਂ?
ਬੜਾ ਹੀ ਦਰਦ ਹੋ ਰਿਹਾ ਸਿਰ ਦੇ ਵਿੱਚ।
ਤੂੰ ਐਂ ਦੱਸ, ਦਵਾਈ ਦਵੂਈ ਲਈ ਨਹੀਂ? ਹੈਂ?
ਤੁਸੀਂ ਦਵਾ ਕੇ ਲੈ ਕੇ ਆਏ ਤੇ ਮੈਨੂੰ ਦਵਾਈ?
ਉਹ ਯਾਰ, ਮੇਰੀ ਗੱਲ ਸੁਣ, ਦੇਖ, ਮੈਂ ਹੋ ਰਿਹਾ ਸੀ ਸਵੇਰੇ ਲੇਟ, ਕਵੇਲਾ ਹੋਣ ਕਰਕੇ ਨਾ ਮੈਥੋਂ ਦਵਾਈ ਨਹੀਂ ਗਈ ਯਾਰ ਤੇਥੋਂ। ਚੱਲ ਆ ਜਾ, ਹੁਣ ਦਵਾ ਲੈਣਾ। ਖੜ੍ਹੀ ਹੋ, ਖੜ੍ਹੀ ਹੋ।
ਨਾ ਬਸ, ਮੈਂ ਨਹੀਂ ਜਾਣਾ ਤੇਰੇ ਨਾਲ ਦਵਾਈ ਲੈਣ।
ਖੜ੍ਹੀ ਹੋ ਕੇ ਗੱਲ ਸੁਣ ਮੇਰੀ।
ਆਰਾਮ ਨਾਲ ਢੂਲਾ ਲੈ। ਚੱਲ ਚੱਲੀਏ ਹੁਣ, ਦਵਾ ਲੈਣੇ ਆ, ਜਾ।
ਤੈਨੂੰ ਤਾਂ ਬਸ ਸਿਰਫ ਰੋਟੀ ਤੱਕ ਮਤਲਬ ਹੈ, ਰੋਟੀ ਬਣਾ ਦੇ, ਦੇ ਦੇ, ਖਾ ਲਈ, ਚੱਲ ਚਲੇ ਗਿਆ ਆਪਣਾ। ਤੈਂ ਥੋੜੀ ਦੇਖਣਾ ਵੀ ਬਿਮਾਰ ਵੀ ਪਈ ਆ, ਉਹਨੂੰ ਪੁੱਛਾਂ, ਦਵਾਈ ਲੈ ਕੇ ਆਵਾਂ ਜਾ ਕੇ।
ਉਹ ਯਾਰ, ਤੇਰੀਆਂ ਸਾਰੀਆਂ ਗੱਲਾਂ ਸਹੀ ਨੇ, ਪਰ ਮੈਂ ਵੀ ਕੀ ਕਰਾਂ ਹੁਣ? ਤੂੰ ਦੱਸ, ਮੈਂ ਤੇਰੇ ਕੋਲੋਂ ਰੋਟੀ ਨਹੀਂ ਮੰਗੂੰਗਾ ਤਾਂ ਹੋਰ ਕਿਹਦੇ ਕੋਲੋਂ ਮੰਗੂੰਗਾ? ਘਰੇ ਕੋਈ ਹੋਰ ਤਾਂ ਹੈ ਨਹੀਂ, ਤੇ ਮੈਨੂੰ ਤਾਂ ਇਹ ਲਾਣੀ ਆਉਂਦੀ ਨਹੀਂ। ਨਹੀਂ ਮੈਂ ਆਪ ਲਾ ਲਾ, ਨਾਲੇ ਤੈਨੂੰ ਖਵਾ ਲਾਂਦਾ। ਮੈਨੂੰ ਪਤਾ ਹੈ, ਤੂੰ ਵੀ ਸਾਰਾ ਦਿਨ ਭੁੱਖੀ ਭਾਣੀ ਨੇ ਐਂ ਹੀ ਕੱਟਤਾ ਹੋਣਾ। ਯਾਰ, ਘੱਟੋ ਘੱਟ ਤੂੰ ਜਾ ਕੇ ਦਵਾਈ ਤਾਂ ਲਿਆਂਦੀ, ਤੈਨੂੰ ਪੈਸੇ ਤਾਂ ਮੈਂ ਸਾਰੇ ਦੇ ਕੇ ਗਿਆ ਸੀ।
ਮੇਰੇ ਤੇ ਚੱਲਿਆ ਨਹੀਂ ਜਾਂਦਾ ਸੀ, ਤਾਂ ਹੀ ਤਾਂ ਤੁਹਾਨੂੰ ਕਹਿੰਦੀ ਸੀਗੀ ਮੇਰੇ ਨਾਲ ਚੱਲੋ, ਦਵਾਈ ਲਿਆ।
ਓਏ ਆ ਗਵਾਂਢਣ ਨੂੰ ਲੈ ਜਾਂਦੀ, ਊਂ ਬਥੇਰਾ ਤੈਨੂੰ ਬਾਜ਼ਾਰਾਂ 'ਚ ਗੇੜੇ ਕਢਾਉਂਦੀ ਐ। ਹੈਂ, ਉਹਦੀ ਸਕੂਟਰੀ ਜੀ ਤੇ ਵਗ ਜਾਂਦੇ। ਪੁੱਛਿਆ ਨਹੀਂ ਤੂੰ ਉਹਨੂੰ?
ਮੈਂ ਨਹੀਂ ਪੁੱਛਿਆ ਹੈਗਾ।
ਹੱਦ ਹੈ ਯਾਰ, ਹੋਰ ਗਵਾਂਢੀ ਦਾ ਕੀ ਸੁੱਖ ਹੁੰਦਾ ਹੈ? ਦੁੱਖ ਸੁੱਖ ਦੇ ਵਿੱਚ ਹੀ ਖੜਦੇ ਹੁੰਦੇ ਨੇ। ਤੂੰ ਕਹਿ ਦਿੰਦੀ ਮਾੜਾ ਜਿਹਾ, ਮੈਂ ਤਾਂ ਨਹੀਂ ਕਹਿ ਕੇ ਗਿਆ, ਮਾਂ ਫੇਰ ਤੂੰ ਕਹੇਂਗੀ ਵੀ ਇਹਨੂੰ ਕਾਹਤੋਂ ਕਹਿ ਗਿਆ, ਵੀ ਮੈਂ ਆਪੇ ਕਹਿ ਦਾਂਦੀ।
ਜਦ ਤੁਹਾਡੇ ਨਾਲ ਘਰਦਿਆਂ ਨੇ ਵਿਆਹਿਆ ਮੈਨੂੰ, ਤਾਂ ਫਿਰ ਦੁੱਖ ਸੁੱਖ ਕਰਨ ਦਾ ਕਿਹਦਾ ਹੱਕ ਬਣਦਾ?
ਉਹ ਮੈਂ ਮੰਨਦਾ ਕਰਦਾ, ਆਹ ਦੇਖ ਹੁਣ ਦੁੱਖ ਸੁੱਖ ਹੀ ਕਰ ਰਿਹਾ ਤੇਰੇ ਨਾਲ ਮੈਂ, ਪਰ ਮੈਂ ਵੀ ਕੀ ਕਰਾਂ ਯਾਰ, ਨਵੀਂ ਨਵੀਂ ਤਾਂ ਨੌਕਰੀ ਲੱਗੀ ਐ, ਜੇ ਲੇਟ ਜਾਊਂਗਾ ਤਾਂ ਤੈਨੂੰ ਪਤਾ ਬਾਬੂਆਂ ਦਾ, ਆਹ ਪ੍ਰਾਈਵੇਟ ਬਹੁਤ ਪੰਗੇ ਨੇ, ਸਾਲੇ ਜਾਨ ਖਾ ਲੈਂਦੇ ਨੇ। ਉਹਦੀ ਫੋਨ ਮਾਰਨ ਲੱਗ ਜਾਂਦੇ ਜੇ 5 ਮਿੰਟ ਲੇਟ ਹੋ ਜਾ, ਕਿੱਥੇ ਆ, ਕਾਹਤੋਂ ਆਏ, ਕਿ ਕਦੋਂ ਆਏਗਾ।
ਚੱਲ ਕੋਈ ਨਹੀਂ, ਛੱਡ, ਉਹ ਪਈ ਹੈ ਸਵੇਰ ਦੀ ਰੋਟੀ, ਖਾ ਲਾ ਚੱਕ ਕੇ।
ਰੋਟੀ ਤਾਂ ਯਾਰ ਮੈਨੂੰ ਭੁੱਖ ਜੀ ਹੈ ਨਹੀਂ, ਤੂੰ ਦੱਸ ਜੇ ਤੂੰ ਕੁਝ ਖਾਣਾ ਪੀਣਾ ਹੈ, ਤਾਂ ਮੈਂ ਬਾਜ਼ਾਰ ਚੋਂ ਜਾ ਕੇ ਲਿਆ ਦਿੰਦਾ।
ਨਹੀਂ, ਮੈਂ ਤਾਂ ਕੁਝ ਨਹੀਂ ਖਾਣਾ ਹੈਗਾ।
ਐਂ ਕਰਦਾ, ਬ੍ਰੈਡ ਲਿਆਤੇ ਹੋਏ ਨੇ, ਉਹ ਚਾਹ ਨਾਲ ਡੋਬ ਕੇ ਖਾ ਲਈ, ਮਾੜਾ ਜਿਹਾ ਆਹਾਰ ਹੋ ਜਾਊਗਾ।
ਚੱਲ ਮੈਂ ਹੀ ਲੈ ਕੇ ਆਉਣੀ ਆ ਚਾਹ ਪਾ ਕੇ ਥੋੜੀ।
ਤੂੰ ਰਹਿਣ ਦੇ, ਆਰਾਮ ਕਰ ਲੈ, ਕੋਈ ਨਾ।
ਨਹੀਂ, ਮੈਂ ਲੈ ਕੇ ਆਉਣੀ ਆ ਤੁਹਾਡੇ ਲਈ ਚਾਹ।
ਤੂੰ ਯਾਰ ਮਾੜਾ ਜਿਹਾ ਧਿਆਨ ਰੱਖਿਆ ਕਰ, ਹੁਣ ਤੈਨੂੰ ਪਤਾ ਹੈ ਮੈਂ ਤਾਂ ਬਾਹਰਲੇ ਕੰਮ ਦੇਖਦਾ, ਤੂੰ ਆਪਦਾ ਗੌਰ ਰੱਖਿਆ ਕਰ। ਤੂੰ ਐਂ ਕਰ, ਆਰਾਮ ਕਰ ਲੈ, ਮੈਂ ਲਿਆਣਾ ਤੈਨੂੰ ਚੰਗਾ ਬ੍ਰੈਡ ਬਰੂਡ ਲਿਆ ਕੇ।
ਨਹੀਂ, ਮੈਂ ਲੈ ਕੇ ਆਉਣੀ ਆ ਚਾਹ।
ਉਹ ਨਾ ਨਾ, ਤੂੰ ਉੱਠ ਜਾ।
ਨਹੀਂ, ਮੈਂ ਲੈ ਕੇ ਆਉਣੀ ਆ ਚਾਹ ਤੁਹਾਡੇ ਲਈ ਪਾ ਕੇ।
ਕੀ ਹੈ ਯਾਰ, ਇਹ ਜਨਾਨੀਆਂ ਦਾ ਵੀ ਨਾ ਭੇਤ ਨਹੀਂ ਆਉਂਦਾ। ਉਹ ਤੇਰੀ, ਬਲਜੀਤ, ਉਹ ਬਲਜੀਤ, ਉਹ ਕੀ ਹੋ ਗਿਆ? ਉਹ ਖੜੀ ਹੋ, ਉਹ ਕੀ ਹੋ ਗਿਆ ਤੈਨੂੰ?
ਭਾਬੀ, ਪਤਾ ਨਹੀਂ ਯਾਰ ਕਦੋਂ ਜਾਗ ਖੁੱਲੂਗੀ ਭਾਬੀ ਦੀ।
ਸ਼ੁਕਰ ਆ ਰੱਬ ਦਾ, ਉੱਠ ਗਈ ਭਾਬੀ। ਭਾਬੀ।
ਗੱਗੂ।
ਲੈ ਭਾਬੀ ਪਾਣੀ।
ਗੱਗੂ, ਤੂੰ ਕਦੋਂ ਆਇਆ?
ਮੈਂ ਤਾਂ ਹਫਤਾ ਹੋ ਗਿਆ ਭਾਬੀ ਆਏ ਨੂੰ।
ਹਫਤਾ?
ਹੋਰ, ਤੂੰ ਹਸਪਤਾਲ 'ਚ ਤੀ ਨਾ, 15 ਦਿਨ ਹੋ ਗਏ ਤੈਨੂੰ ਬੇਹੋਸ਼ ਹੋਏ ਨੂੰ।
ਅੱਛਾ।
ਹਾਂ, ਹਜੇ ਕੱਲ੍ਹ ਤਾਂ ਤੂੰ ਆਈ ਆ। ਆਹ ਦਵਾਈ ਸਾਈਡ ਤੇ ਪਈ ਆ, ਟਾਈਮ ਨਾਲ ਲੈ ਲਿਓ।
ਫੜਾਈਂ ਤਾਂ ਮੈਨੂੰ ਦਵਾਈ।
ਇੱਕ ਆਹ ਤੀ ਕੈਪਸੂਲ।
ਗੱਗੂ, ਬੈਠ।
ਹਾਂ ਭਾਬੀ।
ਵੀਰਾ ਤੇਰਾ ਕਿੱਥੇ ਹੈ?
ਉਹ ਵੀਰਾ ਸੱਚ ਮੈਂ ਦੱਸਣਾ ਭੁੱਲ ਗਿਆ। ਉਹ ਜਿਹੜੇ ਬਾਬੂ ਦੇ ਲੱਗਿਆ ਨਹੀਂ ਹੋਇਆ ਤੀ, ਉਹਨਾਂ ਨੇ ਯੂਪੀ 'ਚ ਸੈਲਰ ਖੋਲ੍ਹ ਲਿਆ, ਹੁਣ ਸਾਰਾ ਕੁਝ ਉੱਥੇ ਹੀ ਦੇਖਦਾ ਉਹ। ਉੱਥੇ ਫਿਰ ਕੋਈ ਬੰਦਾ ਹੈ ਨਹੀਂ ਤੀ ਭਰੋਸੇ ਵਾਲਾ, ਉਹ ਬਾਈ ਨੂੰ ਉੱਥੇ ਭੇਜਤਾ ਉਹਨਾਂ ਨੇ।
ਕਿੰਨੇ ਦਿਨ ਹੋ ਗਏ?
ਹੁਣ ਤਾਂ ਹੋ ਗਏ 4-5 ਦਿਨ ਗਏ ਨੂੰ।
ਅੱਛਾ।
ਚੱਲ ਚੰਗਾ ਭਾਬੀ, ਫਿਰ ਮੈਂ ਆਉਣਾ ਹੈ।
ਨਹੀਂ ਗੱਗੂ, ਮੈਂ ਬਿਮਾਰ ਸੀਗੀ, ਮੈਨੂੰ ਛੱਡ ਕੇ ਏਦਾਂ ਹੀ ਚਲਾ ਗਿਆ ਉਹ।
ਉਹ ਭਾਬੀ, ਤਾਂ ਹੀ ਤਾਂ ਮੈਂ ਆਇਆ। ਉਹ ਉਰੀ ਤੀ, 5 ਦਿਨ ਪਹਿਲਾਂ ਹੀ ਗਿਆ ਨਾ ਉਹ।
ਦੇਖ ਲੈ ਕਿੱਡਾ ਕਿਵੇਂ ਦਾ ਬੰਦਾ ਹੈ, ਮੈਂ ਤਾਂ ਸਮਝ ਨਹੀਂ ਆਉਂਦੀ ਹੈਗੀ। ਤੀਵੀਂ ਉਹਦੀ ਬਿਮਾਰ ਪਈ ਹੈ ਤੇ ਮੈਨੂੰ ਛੱਡ ਕੇ ਏਦਾਂ ਹੀ ਚਲਾ ਗਿਆ ਉਹ।
ਉਹ ਭਾਬੀ, ਐਵੇਂ ਨਾ ਤੂੰ ਸੋਚ, ਉਹ ਤੈਨੂੰ ਪਤਾ ਤਾਂ ਹੈਗਾ ਫਿਰ ਕੰਮ ਧੰਦੇ ਵੀ ਜ਼ਰੂਰੀ ਨੇ। ਹੁਣ ਤੇਰੇ ਇਲਾਜ ਤੇ ਪਤਾ ਕਿੰਨੇ ਰੁਪਏ ਲੱਗੇ ਨੇ, ਹੁਣ ਉਹਦਾ ਵੀ ਤੇ ਹੀਲਾ ਵਸੀਲਾ ਕਰਨਾ। ਹੁਣ ਮੈਂ ਵੀ ਤੇਰੇ ਪਿੱਛੇ ਪੜ੍ਹਾਈ ਛੱਡ ਕੇ ਆਇਆ। ਚੱਲ ਚੰਗਾ, ਤੂੰ ਵਾਧੂ ਸੋਚ ਜੀ ਨਾ ਕਰ, ਮੈਂ ਮਾੜਾ ਜਿਹਾ ਭਾਂਡੇ ਜਿਹੇ ਸਾਫ਼ ਕਰ ਆਵਾਂ।
ਪਤਾ ਨਹੀਂ ਕਿੱਦਾਂ ਦਾ ਬੰਦਾ ਹੈ, ਮੈਂ ਇੱਥੇ ਬਿਮਾਰ ਪਈ ਹਾਂ, ਮਰਨੇ ਤੇ ਪਈ ਹਾਂ ਤੇ ਛੱਡ ਕੇ ਚਲਾ ਗਿਆ। ਕਿੰਨੀ ਵਾਰ ਫੋਨ ਕਰ ਲਿਆ, ਫੋਨ ਹੀ ਨਹੀਂ ਲੱਗਦਾ ਹੈਗਾ। ਪਤਾ ਨਹੀਂ ਉਹਨੂੰ ਏਦਾਂ ਟੈਨਸ਼ਨ ਵੀ ਨਹੀਂ ਹੈ ਵੀ ਹੈ ਨਾ ਮੇਰੀ ਵਾਈਫ ਬਿਮਾਰ ਪਈ ਹੈ, ਮੈਂ ਜਾ ਕੇ ਇੱਕ ਵਾਰੀ ਫੋਨ ਕਰਕੇ ਹੀ ਬੰਦਾ ਪੁੱਛ ਲੈਂਦਾ। ਇੱਕ ਜ਼ਹਿਰ ਹੋਇਆ, ਪਤਾ ਨਹੀਂ ਡਾਕਟਰਾਂ ਨੇ ਕੀ ਕਰਤਾ ਕੀ ਨਹੀਂ, ਦਰਦ ਹੀ ਨਹੀਂ ਹਟਦਾ ਹੈਗਾ, ਬੜਾ ਹੀ ਦਰਦ ਹੋਈ ਜਾ ਰਿਹਾ। ਕੀ ਕਰਾਂ ਇਸ ਬੰਦੇ ਦਾ, ਕੁਛ ਨਹੀਂ ਪਤਾ ਲੱਗਦਾ ਹੈ ਕਿੱਥੇ ਹੈ ਕਿੱਥੇ ਨਹੀਂ। ਇਹ ਜਵਾਕ ਦੀ ਪੜ੍ਹਾਈ ਵੀ ਖਰਾਬ ਕੀਤੀ ਹੋਈ ਹੈ।
ਉਹ ਭਾਬੀ, ਤੂੰ ਉਰੇ ਬਹਿ ਗਈ, ਤੈਨੂੰ ਕਿਹਾ ਤਾਂ ਹੈਗਾ ਸੀ ਵੀ ਬੈੱਡਾਂ ਤੋਂ ਨਾ ਉੱਠੀਂ।
ਗੱਗੂ, ਮੈਂ ਫੋਨ ਕਰੀ ਜਾ ਰਹੀ ਹਾਂ ਤੇਰੇ ਵੀਰੇ ਨੂੰ, ਹੁਣ ਤੱਕ ਫੋਨ ਹੀ ਨਹੀਂ ਲੱਗ ਰਿਹਾ।
ਉਹ ਭਾਬੀ, ਤੈਨੂੰ ਕਿਹਾ ਤਾਂ ਹੈਗਾ, ਉਹ ਕੱਲਾ ਜਣਾ ਸੈਲਰ ਸਾਂਭਦਾ, ਹੁਣ ਕਿਹਦਾ ਕਿਹਦਾ ਫੋਨ ਚੱਕੂਗਾ? ਬਾਕੀ ਮੈਨੂੰ ਐਂ ਲੱਗਦਾ ਨੰਬਰ ਤਾਂ ਮੇਰੇ ਵਾਲਾ ਵੀ ਨੀ ਲੱਗ ਰਿਹਾ ਤੀ, ਉੱਥੇ ਜਾ ਕੇ ਰੇਂਜ ਰੂਮ ਦਾ ਕੋਈ ਚੱਕਰ ਪੈ ਗਿਆ ਹੋਊਗਾ।
ਗੱਗੂ ਪੁੱਤ, ਪੜ੍ਹਾਈ ਤੇਰੀ ਖਰਾਬ ਹੋ ਰਹੀ ਆ।
ਉਹ ਚੱਲ ਛੱਡ ਪਰਾਂ ਭਾਬੀ ਪੜ੍ਹਾਈ ਨੂੰ।
ਤੂੰ, ਮੈਂ ਆਪਣਾ ਆਪ ਹੀ ਦੇਖ ਲੂੰਗੀ, ਤੂੰ ਆਪਣਾ ਪੜ੍ਹ।
ਉਹ ਬਸ 15 ਕੁ ਦਿਨਾਂ ਦੀ ਹੋਰ ਆ, ਥੋੜੀ ਜਿਹੀ ਰਿਕਵਰੀ ਹੋ ਜੂ ਤੁਹਾਡੀ, ਫਿਰ ਮੈਂ ਵਗ ਜੂ ਪੜ੍ਹਾਈ ਕਰਨ।
ਚੱਲ ਕੋਈ ਨਹੀਂ, ਮੈਂ ਤਾਂ ਆਪਣਾ ਕਰ ਲੂੰਗੀ, ਤੇਰੀ ਪੜ੍ਹਾਈ ਖਰਾਬ ਹੁੰਦੀ ਆ, ਤੂੰ ਆਪਣਾ ਕਾਲਜ ਜਾ।
ਪੇਪਰ ਤਾਂ ਹੋ ਗਏ ਭਾਬੀ ਮੇਰੇ, ਬਸ ਆਹ ਇੱਕ ਦੋ ਪ੍ਰੈਕਟੀਕਲ ਆਈਆਂ ਨੇ, ਉਹਨੂੰ ਕਿਹੜਾ ਪੁੱਛਦਾ ਹੈ।
ਫੇਰ ਵੀ ਤੂੰ ਦੇ ਆ ਇੱਕ ਵਾਰੀ, ਚੱਲ ਨੰਬਰ ਜੁੜ ਜਾਂਦੇ ਆ, ਕਹਿੰਦੇ ਹੁੰਦੇ ਆ। ਮੈਂ ਸੁਣਿਆ ਸੀਗਾ ਗੁਆਂਢਣਾਂ ਤੋਂ ਵੀ ਪ੍ਰੈਕਟੀਕਲ ਦੇ ਵੀ ਨੰਬਰ ਜੁੜਦੇ ਆ, ਤੂੰ ਆਪਣੇ ਉਹ ਵੀ ਕਰਿਆ ਜਾ ਕੇ।
ਉਹ ਚੱਲ ਕੋਈ ਨਾ ਭਾਬੀ, ਤੂੰ ਐਵੇਂ ਸੋਚ ਨਾ ਕਰ। ਚੱਲ ਤੂੰ ਐਂ ਕਰ, ਅੰਦਰ ਬਹਿ ਜਾ, ਤੂੰ ਐਵੇਂ ਬਹਿ ਨਹੀਂ ਆਇਆ, ਡਾਕਟਰ ਨੇ ਕਿਹਾ ਵੀ ਬੈਠਣਾ ਨਹੀਂ ਹੈਗਾ। ਮੈਨੂੰ ਤਾਂ ਪਤਾ ਹੀ
ਦਰਦ ਹੀ ਬਹੁਤ ਹੁੰਦਾ ਇੱਥੇ, ਪਤਾ ਨਹੀਂ ਕਿਆ ਤੇ ਦਰਦ ਹੋਈ ਜਾਂਦਾ, ਮੇਰੇ ਕਾਲਜੇ ਤੇ ਦਰਦ ਹੋਈ ਜਾਂਦਾ।
ਉਹ ਤਾਂ ਮਾੜਾ ਜਿਹਾ ਡਿੱਗੀ ਤੀ ਨਾ, ਉਹ ਕੋਰ ਜੀ ਵੱਜੀ ਤੀ ਤੇਰੇ ਆ ਉਰੇ, ਉਹਦੇ ਕਰਕੇ ਥੋੜਾ ਜਿਹਾ ਸਟਿਚ ਜੀ ਲਾਉਣੀ ਪੈ ਗਈ ਉਹਨਾਂ ਨੂੰ। ਜਦੋਂ ਡਿੱਗੇ ਤੇ ਤੁਸੀਂ, ਯਾਦ ਹੋਊ ਤੁਹਾਨੂੰ।
ਅੱਛਾ, ਮੈਨੂੰ ਤਾਂ ਕੁਝ ਨਹੀਂ ਯਾਦ ਹੈਗਾ।
ਚੱਲ ਐਂ ਕਰ ਭਾਬੀ, ਚੱਲ ਅੰਦਰ ਪੈ ਜਾ ਤੂੰ, ਚੱਲ ਆ ਜਾ।
ਗੱਗੂ, ਤੂੰ ਪਤਾ ਕਰ ਉਹਨਾਂ ਦਾ ਵੀ ਹੈ ਕਿੱਥੇ ਆ।
ਉਰੀ ਹੋਣੇ ਭਾਬੀ, ਤੂੰ ਤਾਂ ਊਂ ਹੀ ਟੈਨਸ਼ਨ ਲਈ ਜਾਨੀ ਆ। ਮੈਂ ਕਿਵੇਂ ਦੱਸਾਂ ਭਾਬੀ ਨੂੰ ਵੀ ਵੀਰਾ ਤਾਂ ਦੁਨੀਆ ਵਿੱਚ ਰਹੀ ਨਹੀਂ, ਵੀ ਉਹਦਾ ਫੋਨ ਕਿਵੇਂ ਲਾਵਾਂ ਮੈਂ ਉਹਨੂੰ? ਹੋਰ ਕਿੰਨੇ ਕਿੰਨੇ ਬਹਾਨੇ ਬਣਾਏਗਾ ਗੱਗੂਆ ਤੂੰ ਰੋਜ਼ ਰੋਜ਼।
ਗੱਗੂ,
ਹਾਂ ਭਾਬੀ।
ਤੂੰ ਕੀ ਕਹਿ ਰਿਹਾ ਦਾ?
ਉਹ ਮੈਂ ਤਾਂ ਕੀ ਕਰਾਂ ਭਾਬੀ, ਉਹਦਾ ਅੱਖ 'ਚ ਮੱਛਰ ਜਿਹਾ ਪੈ ਗਿਆ।
ਨਹੀਂ ਗੱਗੂ, ਦੱਸ ਮੈਨੂੰ ਕੀ ਹੋਇਆ?
ਉਹ ਕੁਛ ਨਹੀਂ ਹੋਇਆ ਭਾਬੀ, ਨਾਲੇ ਤੈਨੂੰ ਕਿਹਾ ਤਾਂ ਹੈਗਾ ਤੂੰ ਅੰਦਰ ਬਹਿ ਜਾ।
ਨਹੀਂ, ਤੂੰ ਮੈਨੂੰ ਦੱਸ, ਕੋਈ ਗੱਲ ਹੋਈ ਹੈ ਜਿਹੜੀ ਤੂੰ, ਮੈਂ ਸੁਣ ਲਿਆ ਥੋੜਾ ਥੋੜਾ, ਤੂੰ ਦੱਸ ਕਲੀਅਰ ਗੱਲ ਹੈ ਕੀ ਆ?
ਉਹ ਕੁਛ ਨਹੀਂ ਹੋਇਆ ਭਾਬੀ, ਤੂੰ ਨਾਲੇ ਡਾਕਟਰ ਨੇ ਕਿਹਾ ਤੂੰ ਅੰਦਰ ਚੱਲ।
ਨਹੀਂ ਗੱਗੂ, ਦੱਸ ਤੂੰ ਕੀ ਹੋਇਆ, ਮੈਨੂੰ ਦੱਸ, ਕੋਈ ਗੱਲ ਆ ਜਿਹੜੀ ਤੂੰ ਲੁਕੋ ਰਿਹਾ ਮੇਰੇ ਤੋਂ?
ਉਹ ਭਾਬੀ, ਮੈਂ ਕੀ ਗੱਲ ਲੁਕਾਊਂਗਾ?
ਨਹੀਂ ਗੱਗੂ, ਦੱਸ, ਹੈ ਆ ਕੋਈ ਗੱਲ ਜਿਹੜੀ ਤੂੰ ਏਦਾਂ ਕਰ ਰਿਹਾ ਹੈ? ਮੈਨੂੰ ਨਾ ਪਤਾ ਨਹੀਂ ਕਿਉਂ ਅੰਦਰੇ ਅੰਦਰ ਹੀ ਖਾਈ ਜਾ ਰਿਹਾ, ਕੁਝ ਹੋ ਰਿਹਾ ਹੈ। ਤੂੰ ਦੱਸ ਦੇ ਕੀ ਗੱਲ ਹੈ ਗੱਗੂ ਮੈਨੂੰ।
ਭਾਬੀ, ਤੂੰ ਬਿਮਾਰ ਆ ਤਾਂ ਲੱਗ ਰਿਹਾ ਤੈਨੂੰ, ਚੱਲ ਐਂ ਕਰ ਤੂੰ ਅੰਦਰ ਪੈ ਜਾ।
ਨਹੀਂ ਗੱਗੂ, ਦੱਸ ਗੱਲ ਹੈ ਕੀ ਹੈ, ਦੱਸ।
ਉਹ ਕੁਛ ਨਹੀਂ ਹੈਗੀ ਭਾਬੀ ਗੱਲ, ਉਹ ਤਾਂ ਐਵੇਂ ਟੈਨਸ਼ਨ ਲਈ ਜਾਂਦਾ, ਅੱਖ 'ਚ ਮੱਛਰ ਜਿਹਾ ਪੈ ਗਿਆ ਸੀ, ਤੈਨੂੰ ਪਤਾ ਤਾਂ ਹੈਗਾ।
ਨਹੀਂ ਨਹੀਂ, ਤੇਰੇ ਫੇਸ ਤੋਂ ਲੱਗਦਾ, ਮੈਨੂੰ ਪਤਾ ਲੱਗ ਰਿਹਾ ਵੀ ਕੋਈ ਗੱਲ ਹੈਗੀ ਆ ਜਿਹੜਾ ਤੂੰ ਏਦਾਂ ਰਹਿਣਾ। ਗੱਗੂ, ਦੱਸ ਦੇ ਕੀ ਹੋਇਆ ਹੈ?
ਉਹ ਭਾਬੀ ਛੱਡ ਪਰਾਂ, ਕੁਛ ਨਹੀਂ ਹੋਇਆ।
ਨਹੀਂ ਗੱਗੂ, ਦੱਸ, ਦੱਸ ਗੱਗੂ ਕੀ ਗੱਲ ਆ? ਚੱਲ ਛੱਡ, ਤੂੰ ਨਹੀਂ ਦੱਸਣਾ ਨਾ, ਨਾ ਦੱਸ। ਰੁਕ ਮੈਂ, ਤੂੰ ਆਪਣੇ ਵੀਰੇ ਨੂੰ ਫੋਨ ਲਾ। ਆ ਲੈ।
ਉਹ ਭਾਬੀ ਤੂੰ ਅੰਦਰ ਬਹਿ ਜਾ, ਕਿਉਂ ਤੁਰੀ ਜਾਨੀ ਆ?
ਨਹੀਂ, ਤੂੰ ਆਪਣੇ ਵੀਰੇ ਨੂੰ ਫੋਨ ਲਾ, ਉਹ ਦੱਸੂਗਾ ਮੈਨੂੰ ਕਿਆ ਗੱਲ ਆ, ਦੱਸ।
ਉਹ ਵੀਰੇ ਨੂੰ ਕਿਉਂ ਤੰਗ ਕਰਦੀ ਆ ਤੂੰ?
ਨਹੀਂ, ਤੂੰ ਆਪਣੇ ਵੀਰੇ ਨੂੰ ਫੋਨ ਲਾ, ਲਾ ਫੋਨ।
ਉਹ ਵੀਰੇ ਦਾ ਫੋਨ ਨੰਬਰ ਲੱਗਦਾ ਹੀ ਨਹੀਂ, ਕਿਉਂ?
ਤੂੰ ਲਾ ਤਾਂ ਸਹੀ, ਮੇਰੀ ਗੱਲ ਤਾਂ ਕਰਾ ਉਹਦੇ ਨਾਲ।
ਦੱਸ ਕੀ ਗੱਲ ਆ, ਪੁੱਛ।
ਮੈਂ ਵੀਰੇ ਨੂੰ ਯਾਰ ਫੋਨ ਕਿਵੇਂ ਲਾਵਾਂ? ਤੈਨੂੰ ਕਿਵੇਂ ਦੱਸਾਂ ਮੈਂ, ਵੀਰਾ ਇਹ ਦੁਨੀਆ 'ਚ ਨਹੀਂ ਰਿਹਾ।
ਕਿਆ? ਗੱਗੂ, ਗੱਗੂ ਕੀ ਹੋ ਗਿਆ ਉਹਨੂੰ? ਗੱਗੂ ਕੀ ਹੋ ਗਿਆ? ਗੱਗੂ ਦੱਸ ਮੈਨੂੰ ਕੀ ਹੋ ਗਿਆ ਉਹਨੂੰ? ਗੱਗੂ ਕੀ ਹੋਇਆ ਉਹਨੂੰ?
ਮੈਂ ਕਿਵੇਂ ਦੱਸਾਂ ਭਾਬੀ, ਮੈਂ ਤੈਨੂੰ ਕਿਵੇਂ ਦੱਸਾਂ? ਅੱਜ ਜਦੋਂ ਤੇਰੀ ਕਿਡਨੀ ਟ੍ਰਾਂਸਪਲਾਂਟ ਕਰ ਰਹੇ ਤੇ ਨਾ, ਬਾਈ ਦੀ ਮੌਤ ਹੋ ਗਈ ਉਹਦੇ 'ਚ।
ਕੀ? ਮੇਰੀ ਤਾਂ ਦੁਨੀਆ ਉੱਜੜ ਗਈ ਗੱਗੂ, ਮੈਂ ਕੀ ਕਰਾਂ?
ਭਾਬੀ, ਤੂੰ ਹੌਸਲਾ ਰੱਖ।
ਗੱਗੂ, ਮੇਰੀ ਦੁਨੀਆ ਉੱਜੜ ਗਈ। ਜੱਸ, ਤੂੰ ਮੈਨੂੰ ਇੰਨਾ ਪਿਆਰ ਕਰਦਾ ਸੀ, ਮੈਨੂੰ ਨਹੀਂ ਪਤਾ ਸੀਗਾ ਤੂੰ ਮੇਰੇ ਲਈ ਆਪਣੀ ਜਾਨ ਦੇ ਦੂੰਗਾ।
ਬਲਜੀਤ।
ਯਸ਼, ਤੁਸੀਂ ਆ ਗਏ? ਮੈਨੂੰ ਪਤਾ ਸੀਗਾ ਤੁਸੀਂ ਆਉਂਗੇ, ਮੇਰਾ ਦਿਲ ਕਹਿੰਦਾ ਸੀਗਾ ਵੀ ਤੁਸੀਂ ਆ ਜਾਓਗੇ। ਜਸ਼, ਤੁਸੀਂ ਮੇਰੇ ਲਈ ਏਦਾਂ ਕਿਉਂ ਕੀਤਾ ਜਸ਼? ਮੈਨੂੰ ਨਹੀਂ ਪਤਾ ਸੀਗਾ ਤੁਸੀਂ ਮੇਰਾ ਇੰਨਾ ਜ਼ਿਆਦਾ ਕਰਦੇ ਆ।
ਦੇਖ ਬਲਜੀਤ, ਤੂੰ ਰੋਇਆ ਨਾ ਕਰ, ਕਿਉਂਕਿ ਜਦੋਂ ਤੂੰ ਰੋਨੀ ਹੈ ਨਾ, ਮੇਰੀ ਆਤਮਾ ਨੂੰ ਦੁੱਖ ਪਹੁੰਚਦਾ ਹੈ, ਜਿਹਦੇ ਕਰਕੇ ਮੈਨੂੰ ਤੇਰੇ ਕੋਲੇ ਦੁਬਾਰਾ ਆਉਣਾ ਪਿਆ।
ਜਸ਼, ਤੈਨੂੰ ਮੇਰੀ ਸਹੁੰ ਲੱਗੇ, ਹੁਣ ਨਾ ਮੈਨੂੰ ਛੱਡ ਕੇ ਜਾਈਂ ਜਸ਼, ਮੈਂ ਨਹੀਂ ਤੇਰੇ ਬਿਨਾਂ ਰਹਿ ਸਕਦੀ। ਜਸ਼, ਜਸ਼, ਕਿੱਥੇ ਗਿਆ ਜਸ਼? ਜਸ਼, ਜਸ਼।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਕਹਾਣੀ? ਕਹਾਣੀ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਵਿਚਾਰ ਕਮੈਂਟ ਰਾਹੀਂ ਪ੍ਰਗਟ ਕਰੋ, ਤੇ ਹਾਂ, ਸਾਡੇ Pendu Bande ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।